Khalsa, ਵਾਹਿਗੁਰੂ ਜੀ ਕੀ ਫਤਿਹ। ਆਓ ਗੁਰੂ ਪਿਆਰੇ, ਗੁਰੂ ਸਵਾਰਿਓ, ਨਿਤਨੇਮ ਦੀਆਂ ਬਾਣੀਆਂ ਦੇ ਵਿੱਚੋਂ ਜੋ ਪੰਜਵੀਂ ਬਾਣੀ ਹੈ ਆਨੰਦ ਸਾਹਿਬ, ਆਪਾਂ ਰੋਜ਼ਾਨਾ ਹੀ ਉਹਦਾ ਜਾਪ ਕਰਦੇ ਹਾਂ। ਸੋ ਆਓ ਉਹਦੀ ਆਪਾਂ ਲੜੀਵਾਰ ਵਿਚਾਰ ਆਰੰਭੀ ਹੈ ਜੀ, ਔਰ ਬੜੇ ਪਿਆਰ ਸ਼ਰਧਾ ਦੇ ਨਾਲ ਆਪਾਂ ਹਾਜ਼ਰੀਆਂ ਭਰ ਕੇ ਸਰਵਣ ਕਰਕੇ ਲਾਹੇ ਪ੍ਰਾਪਤ ਕਰੀਏ ਜੀ, ਕਿਉਂਕਿ ਜੇ ਬਾਣੀ ਦੀ ਵਿਚਾਰ ਕਰ ਲਈ ਜਾਵੇ ਤਾਂ ਸਮਝ ਆ ਜਾਂਦੀ ਹੈ ਤੇ ਹੋਰ ਆਨੰਦ ਆਉਂਦਾ ਹੈ ਪਾਠ ਕਰਨ ਦਾ। ਸੋ ਆਓ ਗੁਰੂ ਪਿਆਰਿਓ, ਗੁਰੂ ਸਵਾਰਿਓ, ਆਪ ਸਾਰੇ ਸ਼ਰਧਾ ਤੇ ਪ੍ਰੇਮ ਨਾਲ ਸਰਵਣ ਕਰੋ ਜੀ, ਗੁਰੂ ਮਹਾਰਾਜ ਦੀਆਂ ਖੁਸ਼ੀਆਂ ਪ੍ਰਾਪਤ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰਾਮ ਕਲੀ ਮਹੱਲਾ ਤੀਜਾ ਆਨੰਦ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਰਾਮ ਕਲੀ ਰਾਗ ਦੇ ਵਿੱਚ ਤੀਸਰੇ ਪਾਤਸ਼ਾਹ ਧੰਨ ਧੰਨ ਗੁਰੂ ਅਮਰਦਾਸ ਜੀ ਮਹਾਰਾਜ, ਉਹਨਾਂ ਦੇ ਮੁਖਾਰਬਿੰਦ ਤੋਂ ਉਚਾਰਨ ਹੋਈ ਇਹ ਪਾਵਨ ਬਾਣੀ ਆਨੰਦ ਹੈ ਜੀ। ਆਨੰਦ ਭਾਵ ਖੁਸ਼ੀ, ਆਤਮਾ ਖੁਸ਼ੀ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਪਰਮਾਤਮਾ ਇੱਕ ਹੈ ਤੇ ਸਤਿਗੁਰੂ ਦੀ ਕਿਰਪਾ ਦੇ ਨਾਲ ਉਹ ਮਿਲਦਾ ਹੈ। ਅਨੰਦ ਭਇਆ ਮੇਰੀ ਮਾਏ, ਸਤਿਗੁਰੂ ਮੈਂ ਪਾਇਆ। ਸਤਿਗੁਰ ਪਾਤਸ਼ਾਹ ਸੱਚੇ ਪਾਤਸ਼ਾਹ ਕਿਰਪਾ ਕਰਦੇ ਨੇ, ਕਿਉਂਕਿ ਆਪਣੇ ਜੀਵਨ ਕਾਲ ਦੇ ਵਿੱਚ ਅਨੇਕਾਂ ਤਰ੍ਹਾਂ ਦੇ ਪਹਿਲਾਂ ਧਾਰਮਿਕ ਰੀਤੀ ਰਿਵਾਜ ਰਸਮਾਂ ਦੇ ਵਿੱਚ ਲੱਗੇ ਸਨ ਬਾਬਾ ਅਮਰਦਾਸ ਜੀ। ਤੀਰਥ ਯਾਤਰਾ ਦੇ ਉੱਤੇ ਜਾਣਾ, ਪਰ ਜਦੋਂ ਤੋਂ ਗੁਰੂ ਦੀ ਸ਼ਰਨ ਵਿੱਚ ਆਏ, ਸੇਵਾ ਕੀਤੀ ਤੇ ਆਨੰਦ ਦੀ ਪ੍ਰਾਪਤੀ ਹੋਈ, ਆਤਮਿਕ ਆਨੰਦ ਦੀ, ਕਿਉਂਕਿ ਸਤਿਗੁਰੂ ਨੇ ਉਸ ਪਰਮਾਤਮਾ ਦੇ ਨਾਲ ਮਿਲਾਪ ਕਰਾ ਦਿੱਤਾ। ਇਸ ਵਾਸਤੇ ਪਾਤਸ਼ਾਹ ਜੀ ਕਹਿੰਦੇ, ਹੇ ਮੇਰੇ ਭਰਾਓ, ਮੈਨੂੰ ਖੁਸ਼ੀ ਹੋਈ ਹੈ, ਸਤਿਗੁਰੂ ਮੈਂ ਪਾਇਆ, ਮੈਂ ਸਤਿਗੁਰੂ ਨੂੰ ਪ੍ਰਾਪਤ ਕੀਤਾ ਹੈ, ਮੈਂ ਸਤਿਗੁਰੂ ਨੂੰ ਪ੍ਰਾਪਤ ਕੀਤਾ ਹੈ। ਸਤਿਗੁਰ ਤਾਂ ਪਾਇਆ ਸਹਿਜ ਸੇਤੀ, ਮਨ ਵਜੀਆਂ ਵਾਧਾਈਆਂ। ਸਤਿਗੁਰੂ ਨੂੰ ਤਾਂ ਸਹਿਜ ਨਾਲ ਹੀ ਪਾਇਆ ਹੈ, ਭਾਵ ਸਹਿਜ ਅਵਸਥਾ ਦੇ ਨਾਲ ਭੋਲੇ ਭਾਵ ਮਿਲੇ ਰਘੁਰਾਇਆ।
ਜੇ ਗੁਰੂ ਨੇ ਸੇਵਾ ਵੱਲ ਲਾ ਦਿੱਤਾ ਤੇ ਪਤਾ ਨਹੀਂ ਚੱਲਿਆ ਕਦੋਂ 12 ਸਾਲ ਬੀਤ ਗਏ। ਲੱਗੇ ਰਹੇ, ਲੱਗੇ ਰਹੇ, ਲੱਗੇ ਰਹੇ ਤੇ ਇੱਕ ਦਿਨ ਉਹ ਆਇਆ ਜਦੋਂ ਸਤਿਗੁਰੂ ਨੇ ਕਿਰਪਾ ਕਰ ਦਿੱਤੀ। ਤੇ ਮਹਾਰਾਜ ਕਹਿੰਦੇ, ਸਤਿਗੁਰੂ ਤਾ ਪਾਇਆ ਸਹਿਜ ਸੇਤੀ ਮਨ ਵਜੀਆਂ ਵਾਧਾਈਆਂ। ਮਨ ਵਿੱਚ ਖੁਸ਼ੀਆਂ ਪ੍ਰਗਟ ਹੋਈਆਂ ਹਨ, ਮਨ ਆਨੰਦ ਖੇੜੇ ਵਿੱਚ ਆ ਗਿਆ ਹੈ। ਰਾਗ ਰਤਨ ਪਰਵਾਰ ਪਰੀਆਂ ਸ਼ਬਦ ਗਾਵਣ ਆਈਆਂ। ਅਮੋਲਕ ਰਾਗ ਰਾਗਣੀਆਂ ਤੇ ਉਹਨਾਂ ਦਾ ਪਰਿਵਾਰ ਮੰਗਲਮਈ ਗੀਤ ਗਾਉਣ ਆਏ ਹਨ। ਕਿਉਂਕਿ ਸਾਡੇ ਅੰਦਰ ਉਹਦੇ ਨਾਮ ਦੀ ਧੁਨੀ ਵੱਜਦੀ ਹੈ, ਫਿਰ ਸਾਡੀ ਸੋਚ ਅੰਦਰ, ਸਾਡੀ ਸੁਰਤ ਅੰਦਰ ਵਾਹਿਗੁਰੂ ਗੁਰੂ ਦਾ ਸ਼ਬਦ ਗੂੰਜਦਾ ਹੈ, ਪਰਮੇਸ਼ਰ ਦਾ ਨਾਮ ਹੀ ਗੂੰਜਦਾ ਹੈ। ਕਹਿੰਦੇ ਮਾਨੋ ਇਹ ਲੱਗ ਰਿਹਾ ਕਿ ਸਾਰੀਆਂ ਜਿਹੜੀਆਂ ਪਰੀਆਂ ਨੇ, ਰਾਗ ਰਾਗਣੀਆਂ ਨੇ, ਇਹ ਸਾਰਾ ਪਰਿਵਾਰ ਲੈ ਕੇ ਮੰਗਲਮਈ ਗੀਤ ਸਿਫਤ ਸਲਾਹ ਦੇ ਗਾਉਣ ਆ ਗਈਆਂ। ਸ਼ਬਦੋ ਤਾਂ ਗਾਵੋ ਹਰੀ ਕੇਰਾ ਮਨ ਜਿਨੀ ਵਸਾਇਆ। ਹੁਣ ਕਿਹੜੇ ਸ਼ਬਦ ਵੱਜਦੇ ਨੇ? ਮਹਾਰਾਜ ਕਹਿੰਦੇ, ਹੇ ਭਾਈ, ਹਰੀ ਸਿਮਰਨ ਦੇ ਗੀਤ ਗਾਵੋ। ਕਿਹੜੇ ਗੀਤ ਗਾਉਣੇ ਆ? ਹਰੀ ਸਿਮਰਨ ਦੇ ਗੀਤ ਗਾਵੋ, ਜਿਨ੍ਹਾਂ ਨੇ ਇਸ ਨੂੰ ਮਨ ਵਿੱਚ ਵਸਾਇਆ ਹੈ, ਜਿਨ੍ਹਾਂ ਸ਼ਬਦਾਂ ਦੇ ਰਾਹੀਂ ਪ੍ਰਮਾਤਮਾ ਮਨ ਵਿੱਚ ਵਸਿਆ। ਕਹੈ ਨਾਨਕ ਆਨੰਦ ਹੋਵਾ, ਸਤਿਗੁਰੂ ਮੈਂ ਪਾਇਆ। ਗੁਰੂ ਜੀ ਫਰਮਾਨ ਕਰਦੇ ਨੇ, ਆਨੰਦ ਹੋਇਆ ਹੈ, ਮੈਂ ਸਤਿਗੁਰੂ ਨੂੰ ਪਾਇਆ ਹੈ, ਆਨੰਦ ਪੈ ਗਿਆ, ਆਨੰਦ ਪ੍ਰਾਪਤ ਹੋ ਗਿਆ ਹੈ। ਸੋ ਗੁਰੂ ਪਿਆਰਿਓ, ਇਹ ਸਤਿਗੁਰ ਪਾਤਸ਼ਾਹ ਜੀ ਕਿਰਪਾ ਕਰਦੇ ਨੇ ਗੁਰੂ ਮਿਲਾਪ ਦੀਆਂ ਘੜੀਆਂ ਤੋਂ ਬਾਅਦ। ਇਹ ਤੋਂ ਸਿੱਖਿਆ ਲੈਣੀ ਹੈ ਕਿ ਅਸੀਂ ਵੀ ਸਤਿਗੁਰੂ ਦੀ ਸ਼ਰਨ ਵਿੱਚ ਆਉਣਾ ਹੈ। ਸਤਿਗੁਰੂ ਦੀ ਸ਼ਰਨ ਵਿੱਚ ਆਉਣ ਤੋਂ ਬਾਅਦ ਕੀ ਕਰਨਾ ਹੈ? ਕੋਈ ਕਾਹਲ ਨਹੀਂ ਕਰਨੀ, ਕੋਈ ਮੰਗ ਨਹੀਂ ਰੱਖਣੀ। ਆਪਾਂ ਗੁਰੂ ਨੂੰ ਆਪਣਾ ਆਪ ਸਮਰਪਿਤ ਕਰ ਦੇਣਾ ਹੈ ਤੇ ਗੁਰੂ ਮਹਾਰਾਜ ਆਪ ਹੀ ਫਿਰ ਕਿਰਪਾ ਕਰਕੇ ਆਪਣੇ ਗਲ ਦੇ ਨਾਲ ਲਾ ਲੈਂਦੇ ਨੇ। ਸੋ ਇਹ ਸੀ ਪਹਿਲੀ ਪੌੜੀ ਦੀ ਵਿਆਖਿਆ। ਇਸੇ ਤਰ੍ਹਾਂ ਹੀ ਆਪਾਂ ਫਿਰ ਅਗਲੀ ਲੜੀ ਵਿੱਚ ਅਗਲੀ ਪੌੜੀ ਦੀ ਵਿਆਖਿਆ ਕਰਾਂਗੇ। ਗੁਰੂ ਮਹਾਰਾਜ ਕਿਰਪਾ ਕਰਨ ਤੇ ਹੌਲੀ ਹੌਲੀ ਆਪਾਂ ਸਰਵਣ ਕਰਦੇ ਜਾਈਏ। ਮਹਾਰਾਜ ਸੱਚੇ ਪਾਤਸ਼ਾਹ ਜੀ ਕਿਰਪਾ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।